ਜੀ ਬਾਈ, ਕੀ ਹਾਲ ਨੇ ਤੁਹਾਡੇ ਸਾਰਿਆਂ ਦੇ? ਤੇ ਅੱਜ ਨਾ ਤੁਹਾਡੇ ਨਾਲ ਇੱਕ ਵਿਸ਼ੇ ਤੇ ਜਿਹੜੀ ਗੱਲ ਕਰਨੀ ਆ, ਉਹ ਗੱਲ ਹੈਗੀ ਐਦਾਂ ਕਿ ਇੱਕ ਨਾ ਮੈਂ ਸੋਸ਼ਲ ਮੀਡੀਆ ਤੇ ਕਈ ਦਿਨਾਂ ਦੀ ਇੱਕ ਖਬਰ ਜੀ ਦੇਖ ਰਿਹਾ, ਕਾਫੀ ਭੜਥੂ ਜਿਹਾ ਪਾ ਰੱਖਿਆ ਉਹ ਗੱਲ ਨੇ। ਕਹਿੰਦੇ ਜੀ ਪੰਜਾਬ 'ਚ ਲਿਸਟ ਬਣੀ ਪਈ ਆ, ਪੰਜਾਬ ਦਾ 1 ਲੱਖ ਮੁੰਡਾ, 1 ਲੱਖ ਨੌਜਵਾਨ ਮਾਰਨਾ ਗਾ। ਠੀਕ ਹੈ, ਇਹ ਮੁੱਦੇ ਤੇ ਆਪਾਂ ਤੁਹਾਡੇ ਨਾਲ ਗੱਲ ਕਰਨੀ ਆ। ਬਾਈ ਯਾਰ, ਸਾਡੇ ਨਾ ਲੋਕਾਂ ਦਾ ਤੈਨੂੰ ਮੈਂ ਗੱਲ ਕਰਾਂ ਬਹੁਤ ਔਖਾ ਯਾਰ, ਸਰਿਆ ਪਿਆ ਹਨਾ। ਕੋਈ ਇੱਕ ਬੰਦਾ ਆ ਕੇ ਸੋਸ਼ਲ ਮੀਡੀਆ ਤੇ ਚਵਲ ਮਾਰ ਦਿੰਦਾ ਤੇ ਸਾਡੇ ਲੋਕ ਸਾਰੇ ਉਹਦੇ ਪਿੱਛੇ ਲੱਗ ਜਾਂਦੇ ਨੇ ਵੀ ਹਾਂ ਇਹ ਸਹੀ ਆ ਹਨਾ, ਵੀ ਐਵੇਂ ਹੀ ਹੋਣਾ ਯਾਰ। ਠੀਕ ਆ, ਤੁਹਾਨੂੰ ਸਰਕਾਰ ਨਹੀਂ ਪਸੰਦ ਹੋਊਗੀ ਭਗਵੰਤ ਮਾਨ ਦੀ, ਠੀਕ ਆ, ਪਰ ਉਹਦਾ ਵਿਰੋਧ ਕਰੋ ਯਾਰ। ਪਰ ਇਹ ਤਾਂ ਨਹੀਂ ਹੈਗਾ ਵੀ ਅੰਨ੍ਹੇਵਾਹ ਵਿਰੋਧ ਕਰੋ, ਵੀ ਕੋਈ ਗੱਲ ਹੋਵੇ ਹਨਾ ਨਾ ਹੋਵੇ, ਬਸ ਆਪਾਂ ਵਿਰੋਧ ਕਰਨਾ। ਠੀਕ ਹੈ, ਮੈਨੂੰ ਵੀ ਨਹੀਂ ਭਗਵੰਤ ਮਾਨ ਦੀ ਸਰਕਾਰ ਬਾਈ ਵਧੀਆ ਲੱਗਦੀ, ਠੀਕ ਹੈ, ਮੈਨੂੰ ਵੀ ਇਹਨਾਂ ਦੇ ਫੈਸਲੇ ਜਿਹੜੇ ਨੇ ਸਰਕਾਰ ਦੇ ਕਾਫੀ ਜਿਹੜੇ ਉਹਨਾਂ ਨਾਲ ਮੈਂ ਸਹਿਮਤ ਨਹੀਂ, ਇਸ ਲਈ ਮੈਨੂੰ ਵੀ ਨਹੀਂ ਵਧੀਆ ਲੱਗਦੀ ਇਹਨਾਂ ਦੀ ਸਰਕਾਰ। ਪਰ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਆਪਾਂ ਉਹਨਾਂ ਦਾ ਅੰਨ੍ਹੇਵਾਹ ਹੀ ਵਿਰੋਧ ਕਰੀ ਜਾਈਏ ਵੀ ਉਹਨਾਂ ਦੇ ਪਿਤਾ ਜੀ ਪੰਜਾਬ ਵਿਰੋਧੀ ਨੇ। ਹੁਣ ਕਿਸੇ ਨੇ ਆ ਕੇ ਚਵਲ ਮਾਰਤੀ ਕਿ ਪੰਜਾਬ ਦਾ 1 ਲੱਖ ਬੰਦਾ ਮੁੰਡਾ ਜਿਹੜਾ ਮਾਰਨਾ ਪੁਲਿਸ ਨੇ, ਤੇ ਲੋਕ ਉਹਦੇ ਮਗਰ ਲੱਗ ਗਏ, ਹਾਂਜੀ ਇਹ ਸੱਚ ਹੈ। ਲੋਕ ਪੋਸਟਾਂ ਪਾਈ ਜਾਂਦੇ ਨੇ ਬਈ ਮੁੰਡੇ ਬਚਾ ਲਓ। ਇੱਕ ਗੁਰਦੁਆਰੇ 'ਚ ਅਨਾਉਂਸਮੈਂਟ ਕਰੀ ਕਿਸੇ ਪਿੰਡ 'ਚ, ਬਈ ਆਪਣੇ ਮੁੰਡੇ ਬਚਾ ਲਓ। ਯਾਰ ਗੱਲ ਹੁਣ ਐਵੇਂ ਆ, ਜਦੋਂ ਤਾਂ ਕੋਈ ਗੈਂਗਸਟਰ ਕਿਸੇ ਨੌਜਵਾਨ ਨੂੰ ਮਾਰਦਾ, ਠੀਕ ਹੈ, ਜਿਵੇਂ ਸਿੱਧੂ ਮੂਸੇਵਾਲੇ ਨੂੰ ਮਾਰਿਆ ਸੀ ਜਾਂ ਕਬੱਡੀ ਖਿਡਾਰੀ ਨੂੰ ਮਾਰਿਆ ਸੀਗਾ ਜਾਂ ਹੋਰ ਬਹੁਤ ਸਾਰੇ ਬਿਜ਼ਨਸਮੈਨਾਂ ਨੂੰ ਜਾਂ ਕਿਸੇ ਨੂੰ ਮਾਰਦੇ ਆ ਗੈਂਗਸਟਰ, ਫਿਰ ਤਾਂ ਆਪਾਂ ਰੌਲਾ ਪਾਉਂਦੇ ਆ ਵੀ ਪੰਜਾਬ 'ਚੋਂ ਭਾਈ ਗੈਂਗਸਟਰ ਨਹੀਂ ਖਤਮ ਹੁੰਦੀ ਸਰਕਾਰ ਤੋਂ, ਠੀਕ ਆ, ਵੀ ਸਰਕਾਰ ਕਿਉਂ ਨਹੀਂ ਗੈਂਗਸਟਰ ਖਤਮ ਕਰ ਰਹੀ। ਦੇਖੋ ਜੀ ਜਿਹੜੇ ਨੇਗੇ ਮਾਸੂਮ ਲੋਕਾਂ ਨੂੰ ਮਾਰ ਰਹੇ ਆ, ਸਿੱਧੂ ਮੂਸੇਵਾਲੇ ਵਿਚਾਰਾ ਮਾਰਿਆ ਜਾਂ ਤੁਹਾਨੂੰ ਸਾਰਿਆਂ ਨੂੰ ਪਤਾ ਗੈਂਗਸਟਰਾਂ ਨੇ। ਹੁਣ ਬਾਈ ਜੇ ਇਹ ਸਰਕਾਰ ਖਤਮ ਕਰੂਗੀ ਗੈਂਗਸਟਰ, ਠੀਕ ਹੈ, ਤਾਂ ਉਹਨਾਂ ਦੇ ਐਨਕਾਊਂਟਰ ਤਾਂ ਹੋਣਗੇ ਹੀ। ਜੇ ਹੁਣ ਐਨਕਾਊਂਟਰ ਕਰੂਗੀ ਤਾਂ ਹੀ ਗੈਂਗਸਟਰਾਂ ਦੇ ਮਨ 'ਚ ਥੋੜ੍ਹਾ ਬਹੁਤਾ ਡਰ ਪੈਦਾ ਹੋਊਗਾ, ਤਾਂ ਹੀ ਬਾਈ ਗੈਂਗਸਟਰਵਾਦ ਖਤਮ ਹੋਊਗਾ, ਨਹੀਂ ਤਾਂ ਕਿਵੇਂ ਖਤਮ ਹੋ ਜਾਣਗੇ ਗੈਂਗਸਟਰ ਜੇ ਉਹਨਾਂ ਨੂੰ ਕੋਈ ਡਰ ਹੀ ਨਹੀਂ ਹੋਊਗਾ। ਹੁਣ ਜੇ ਖਤਮ ਕਰਨੇ ਆ ਤਾਂ ਐਨਕਾਊਂਟਰ ਵੀ ਹੋਣਗੇ ਹੀ। ਫਿਰ ਹੁਣ ਤੁਸੀਂ ਇਹ ਜੇ ਐਨਕਾਊਂਟਰ ਹੁੰਦੇ ਨੇ, ਹੁਣ ਇਹ ਗੱਲ ਦਾ ਰੌਲਾ ਤਾਂ ਨਾ ਪਾਓ ਭਾਈ ਵੀ ਪੰਜਾਬ ਦੇ ਨੌਜਵਾਨ ਮਾਰੇ ਜਾ ਰਹੇ ਨੇ। ਐਵੇਂ ਬਾਈ ਕੋਈ ਕਿਸੇ ਨੂੰ ਨਹੀਂ ਮਾਰ ਸਕਦਾ ਹੁੰਦਾ, ਨਾ ਕੋਈ ਮਾਰਦੀ ਆ ਪੁਲਿਸ, ਐਵੇਂ ਫਾਲਤੂ ਗੱਲਾਂ ਨਾ ਕਰਿਆ ਕਰੋ। ਮੈਂ ਵੀ ਰਹਿ ਰਿਹਾ ਯਾਰ, ਮੈਂ ਕੋਈ ਗਲਤ ਕੰਮ ਨਹੀਂ ਕਰ ਰਿਹਾ, ਜਾਂ ਤੁਸੀਂ ਲੋਕ ਹੋ ਜਿਹੜਾ ਕੋਈ ਵੀ ਕੋਈ ਗਲਤ ਕੰਮ ਨਹੀਂ ਕਰ ਰਹੇ। ਕਿੰਨੇ ਕੁ ਐਨਕਾਊਂਟਰ ਹੋ ਗਏ ਉਹਨਾਂ ਦੇ, ਮੇਰਾ ਕਿਉਂ ਨਹੀਂ ਐਨਕਾਊਂਟਰ ਹੋ ਗਿਆ ਬਾਈ? ਕਿਵੇਂ ਐਵੇਂ ਤੁਰੇ ਜਾਂਦੇ ਹਰੇਕ ਬੰਦੇ ਦਾ ਐਨਕਾਊਂਟਰ ਥੋੜ੍ਹਾ ਕਰ ਦੂਗੀ ਪੁਲਿਸ। ਜੇ ਕੋਈ ਗਲਤ ਆ ਤਾਂ ਗਲਤ ਦਾ ਹੀ ਹੋਊਗਾ, ਐਵੇਂ ਨਹੀਂ ਹੈਗਾ। ਐਵੇਂ ਤਾਂ ਫਿਰ ਭਾਈ ਹਰੇਕ ਬੰਦੇ ਨੂੰ ਕੋਈ ਸੇਫ ਹੀ ਨਹੀਂ ਰਹੂਗਾ ਜੇ ਤੁਸੀਂ ਐਂ ਸੋਚਦੇ ਹੋ ਵੀ ਐਂ ਬਿਨਾਂ ਮਤਲਬ ਤੋਂ ਐਨਕਾਊਂਟਰ ਹੋਈ ਜਾਣਗੇ। ਤੇ ਦੂਜੀ ਗੱਲ, ਜੇ ਤੁਸੀਂ ਕਹਿੰਦੇ ਹੋ ਵੀ ਭਾਈ ਪੰਜਾਬ ਨੂੰ ਗੈਂਗਸਟਰਾਂ ਤੋਂ ਬਚਾਉਣਾ, ਗੈਂਗਸਟਰਵਾਦ ਪੰਜਾਬ 'ਚ ਖਤਮ ਕਰਨਾ, ਜਿਹੜੇ ਗੈਂਗਸਟਰ ਲੋਕਾਂ ਦੇ ਧੀਆਂ ਪੁੱਤਾਂ ਨੂੰ ਵਿਚਾਰਿਆਂ ਨੂੰ ਮਾਰਦੇ ਆ ਉਹਨਾਂ ਨੂੰ ਖਤਮ ਕਰਨਾ, ਤਾਂ ਐਨਕਾਊਂਟਰ ਹੋਣਗੇ। ਹੁਣ ਜੇ ਕਿਸੇ ਨੇ ਚਵਲ ਮਾਰਤੀ ਵੀ ਭਾਈ ਊਂ ਹੀ ਕਹਿਤਾ ਜਾ ਕੇ ਵੀ 1 ਲੱਖ ਮੁੰਡਾ ਮਾਰਨਾ, ਉਹ ਤੁਸੀਂ ਐਵੇਂ ਨਾ ਚੱਕੋ ਉਹ ਗੱਲ ਨੂੰ, ਠੀਕ ਆ।
ਜੇ ਹੁਣ ਇਨਕਾਊਂਟਰ ਹੋਣਗੇ ਤਾਂ ਹੀ ਗੈਂਗਸਟਰ ਖਤਮ ਹੋਣਗੇ, ਠੀਕ ਹੈ। ਸਰਕਾਰ ਦਾ ਤੁਸੀਂ ਵਿਰੋਧ ਕਰਨਾ ਤਾਂ ਕਿਸੇ ਗੱਲ ਨਾਲ ਕਰੋ ਯਾਰ, ਐਵੇਂ ਨਹੀਂ ਹੈਗਾ ਵੀ ਹਰੇਕ ਗੱਲ 'ਚ ਹੀ ਭਈ ਹਾਂ ਜੀ ਹਾਂ ਜੀ, ਬਸ ਹਰੇਕ ਗੱਲ ਉਹਦੀ ਸਰਕਾਰ ਦੇ ਵਿਰੋਧੀ ਕਰਨੀ ਹੈਗੀ, ਠੀਕ ਆ। ਜੇ ਹੁਣ ਸਰਕਾਰ ਕਰ ਰਹੀ ਹੈ ਐਨਕਾਊਂਟਰ, ਪੰਜਾਬ ਪੁਲਿਸ ਐਨਕਾਊਂਟਰ ਕਰ ਰਹੀ ਹੈ, ਜਿਹੜੇ ਗਲਤ ਨੇ ਉਹਨਾਂ ਦੇ ਹੀ ਹੋ ਰਹੇ ਨੇਗੇ, ਬਿਨਾਂ ਮਤਲਬ ਤੋਂ ਕਿਸੇ ਦਾ ਐਨਕਾਊਂਟਰ ਨਹੀਂ ਹੁੰਦਾ ਹੁੰਦਾ, ਠੀਕ ਹੈ। ਤੇ ਇਹਦਾ ਹੱਲ ਵੀ ਇਹੀ ਆ ਬਾਈ, ਜੇ ਪੰਜਾਬ 'ਚੋਂ ਗੈਂਗਸਟਰ ਖਤਮ ਕਰਨੇ ਨੇ ਤਾਂ ਪੰਜਾਬ ਪੁਲਿਸ ਨੂੰ ਆਪਣਾ ਜਿਹੜਾ ਗੈਂਗਸਟਰਾਂ ਦੇ ਮਨਾਂ ਵਿੱਚ ਡਰ ਆ ਜਿਹੜਾ ਬਿਠਾਉਣਾ ਪਊਗਾ ਯਾਰ ਪੁਲਿਸ ਦਾ। ਜੇ ਡਰ ਬੈਠੂਗਾ ਤਾਂ ਹੀ ਖਤਮ ਹੋਊਗਾ ਗੈਂਗਸਟਰਵਾਦ, ਨਹੀਂ ਖਤਮ ਨਹੀਂ ਹੋ ਸਕਦਾ, ਠੀਕ ਆ। ਫਿਰ ਦੂਜੀ ਗੱਲ, ਤੁਸੀਂ ਇੱਕ ਪਾਸਾ ਚੁਣ ਲਓ, ਜਾਂ ਤਾਂ ਤੁਸੀਂ ਇਹ ਕਹਿਣਾ ਬੰਦ ਕਰ ਦਿਓ ਵੀ ਭਾਈ ਪੰਜਾਬ 'ਚ ਗੈਂਗਸਟਰ ਖਤਮ ਹੋ ਜਾਣ, ਠੀਕ ਆ, ਜਾਂ ਜੇ ਤੁਸੀਂ ਚਾਹੁੰਦੇ ਹੋ ਵੀ ਗੈਂਗਸਟਰਵਾਦ ਖਤਮ ਹੋਵੇ, ਫਿਰ ਤੁਸੀਂ ਆਹ ਗੱਲਾਂ ਤਾਂ ਨਾ ਕਰੋ ਯਾਰ। ਜਦੋਂ ਪੁਲਿਸ ਐਨਕਾਊਂਟਰ ਕਰਦੀ ਹੈ, ਫਿਰ ਤੁਸੀਂ ਕਹਿਣ ਲੱਗ ਜਾਂਦੇ ਹੋ ਜੀ ਇਹ ਪੰਜਾਬ ਦੇ ਮੁੰਡੇ ਮਾਰਦੀ ਆ, ਪੰਜਾਬ ਦੇ ਨੌਜਵਾਨ ਮਾਰਦੀ ਆ। ਇੱਕ ਪਾਸਾ ਚੁਣ ਲਓ, ਜਾਂ ਤਾਂ ਤੁਸੀਂ ਇਹ ਕਹਿਣਾ ਬੰਦ ਕਰ ਦਿਓ ਵੀ ਗੈਂਗਸਟਰਵਾਦ ਖਤਮ ਕਰੇ ਪੰਜਾਬ ਸਰਕਾਰ, ਜਾਂ ਤੁਸੀਂ ਫਿਰ ਇਹ ਕਹਿਣਾ ਬੰਦ ਕਰ ਦਿਓ ਵੀ ਭਾਈ ਇਹ ਨੌਜਵਾਨ ਮੁੰਡੇ ਮਾਰਦੀ ਆ। ਇੱਕ ਸਾਈਡ ਚੁਣ ਲਓ, ਠੀਕ ਆ। ਜਿਵੇਂ ਹੁਣ ਮੈਂ ਦੂਜੀ ਗੱਲ ਕਰਨ ਲੱਗਿਆ ਸੀਗਾ ਨਸ਼ਿਆਂ ਦੀ। ਜਿਵੇਂ ਹੁਣ ਭਾਈ ਤੁਸੀਂ ਸਾਰਿਆਂ ਨੇ ਰੌਲਾ ਪਾਇਆ ਸੀਗਾ ਵੀ ਭਾਈ ਇਹ ਪੰਜਾਬ 'ਚੋਂ ਨਸ਼ੇ ਖਤਮ ਕਰੇ ਸਰਕਾਰ, ਨਸ਼ੇ ਕਿਉਂ ਨਹੀਂ ਖਤਮ ਕਰਦੀ। ਉੱਥੇ ਵੀ ਸਾਡੀ ਇਹੀ ਗੱਲ ਹੋਈ ਸੀ ਲੋਕਾਂ ਦੀ। ਪਹਿਲਾਂ ਤਾਂ ਅਸੀਂ ਸਰਕਾਰ ਨੂੰ ਕਹੀ ਜਾਂਦੇ ਹਾਂ ਵੀ ਭਾਈ ਸਰਕਾਰ ਨਸ਼ੇ ਕਿਉਂ ਨਹੀਂ ਖਤਮ ਕਰਦੀ ਹੈਗੀ, ਠੀਕ ਆ, ਸਰਕਾਰ ਭਾਈ ਐ ਨਹੀਂ ਕਰਦੀ, ਇਹ ਨਹੀਂ ਕਰਦੀ। ਜੇ ਸਰਕਾਰ ਨੇ ਨਸ਼ੇ ਦੇ ਜਿਹੜੇ ਵਪਾਰੀ ਸੀਗੇ ਉਹਨਾਂ ਵਿਰੁੱਧ ਕਾਰਵਾਈ ਕਰਨ ਲੱਗ ਗਈ ਸਰਕਾਰ, ਠੀਕ ਆ, ਉਹਨਾਂ ਦੇ ਘਰ ਢਾਉਣ ਲੱਗ ਗਈ, ਘਰਾਂ 'ਤੇ ਕਾਰਵਾਈ ਹੋਣ ਲੱਗ ਗਈ, ਫਿਰ ਸਾਡੇ ਵਰਗੇ ਸਟੇਟਸ ਪਾਉਣ ਲੱਗ ਜਾਂਦੇ ਨੇ। ਵੀਡੀਓ ਮੈਂ ਦੇਖੀਆਂ ਨੇ ਯਾਰ, ਪਾਈਆਂ ਨੇ ਲੋਕਾਂ ਨੇ, ਅਖੇ ਜੀ ਇਹ ਤਾਂ ਗਰੀਬ ਲੋਕਾਂ ਦੇ ਘਰ ਢਾਈ ਜਾਂਦੀ ਆ, ਤਗੜਿਆਂ 'ਤੇ ਕਾਰਵਾਈ ਨਹੀਂ ਕਰਦੀ, ਐਵੇਂ ਜੀ। ਉਹ ਗੱਲ 'ਚ ਵੀ ਤੁਸੀਂ ਉਲਟ ਹੋ ਗਏ ਸੀ। ਉੱਥੇ ਤੁਸੀਂ ਕਹਿਣ ਲੱਗ ਗਏ ਸੀਗੇ ਭਾਈ ਲੋਕਾਂ ਦੇ ਘਰ ਨਹੀਂ ਢਾਉਣੇ ਹੈਗੇ, ਕਿ ਇਹ ਗਲਤ ਹੈ ਜੀ, ਇਹ ਕਿਉਂ ਘਰ ਢਾਏ ਜਾ ਰਹੇ ਨੇ ਲੋਕਾਂ ਦੇ। ਉੱਥੇ ਵੀ ਤੁਸੀਂ ਸਰਕਾਰ ਦਾ ਵਿਰੋਧ ਕਰਨਾ ਸੀ, ਗੱਲ ਸਹੀ ਜਾਂ ਗਲਤ ਦੀ ਨਹੀਂ, ਬਸ ਤੁਸੀਂ ਸਰਕਾਰ ਦਾ ਵਿਰੋਧ ਕਰਨਾ ਤਾਂ ਕਿਸੇ ਤਰ੍ਹਾਂ ਵੀ ਕਰਨਾ, ਠੀਕ ਆ। ਇਹ ਗੱਲ ਗਲਤ ਆ ਯਾਰ। ਇੱਕ ਪਾਸਾ ਜਿਹੜਾ ਉਹ ਸਹੀ ਆ ਗੱਲ, ਉਹਨੂੰ ਸਹੀ ਰਹਿਣ ਦਿਆ ਕਰੋ, ਹਰੇਕ ਗੱਲ 'ਚ ਵਿਰੋਧ ਨਹੀਂ ਹੁੰਦਾ ਹੁੰਦਾ, ਠੀਕ ਹੈ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਯਾਰ, ਮੈਨੂੰ ਵੀ ਇਹ ਸਰਕਾਰ ਚੰਗੀ ਨਹੀਂ ਲੱਗਦੀ ਹੈਗੀ, ਪਰ ਜਿਹੜੀ ਉਹਦੀ ਸਹੀ ਗੱਲ ਆ ਉਹਨੂੰ ਸਹੀ ਕਹੋ, ਜਿਹੜੀ ਗਲਤ ਆ ਉਹਨੂੰ ਗਲਤ ਕਹੋ। ਇਹ ਤਾਂ ਨਹੀਂ ਹੈਗਾ ਵੀ ਅੰਨ੍ਹੇਵਾਹ ਜੋ ਵੀ ਗੱਲ ਆ ਗਈ ਬਸ ਆਪਾਂ ਉਹਦਾ ਵਿਰੋਧ ਹੀ ਕਰਨਾ ਗਾ, ਠੀਕ ਹੈ। ਦੋਨੇ ਚੀਜ਼ਾਂ 'ਚ ਤੁਸੀਂ ਮੈਂ ਦੇਖਿਆ ਲੋਕਾਂ ਨੇ ਇਹੀ ਕਰਿਆ। ਜਿਵੇਂ ਹੁਣ ਆਹ ਨਸ਼ੇ ਵਾਲਿਆਂ ਦੇ ਘਰ ਪਹਿਲਾਂ ਕਹੀ ਗਏ ਜੀ ਨਸ਼ਾ ਨਹੀਂ ਬੰਦ ਹੁੰਦਾ, ਜੇ ਸਰਕਾਰ ਕਾਰਵਾਈ ਕਰਨ ਲੱਗ ਗਈ, ਉਹਨਾਂ ਦੇ ਘਰ ਢਾਉਣ ਲੱਗ ਗਈ, ਫਿਰ ਕਹਿਣ ਲੱਗ ਗਏ ਜੀ ਘਰ ਕਿਉਂ ਢਾਉਂਦੇ ਨੇ। ਉਹੀ ਗੱਲ ਹੁਣ ਗੈਂਗਸਟਰਾਂ ਵਾਲੀ ਆ, ਪਹਿਲਾਂ ਕਹੀ ਜਾਂਦੇ ਸੀ ਜੀ ਗੈਂਗਸਟਰਵਾਦ ਖਤਮ ਕਿਉਂ ਨਹੀਂ ਹੁੰਦਾ, ਇਹ ਲੋਕਾਂ ਦੇ ਪੁੱਤ ਮਾਰਦੇ ਆ, ਹਨਾ। ਮਾਰਦੇ ਵੀ ਸੀਗੇ ਯਾਰ, ਮਾਰੇ ਵੀ ਨੇ, ਹਨਾ। ਦੇਖੋ ਵਿਚਾਰਾ ਸਿੱਧੂ ਮੂਸੇਵਾਲਾ, ਕੀ ਕਸੂਰ ਸੀ, ਉਹ ਕਬੱਡੀ ਵਾਲਾ ਖਿਡਾਰੀ ਅੰਬਲ ਨੰਗ, ਕੀ ਉਹਦਾ ਨਾਂ ਸੀਗਾ, ਸੌਰੀ, ਤੇ ਇੱਕ ਹੋਰ ਕਿੰਨੇ ਪਤਾ ਨਹੀਂ ਨੌਜਵਾਨ ਮਾਰੇ ਆ ਗੈਂਗਸਟਰਾਂ ਨੇ। ਤੇ ਜੇ ਹੁਣ ਉਹਨਾਂ ਦੇ ਐਨਕਾਊਂਟਰ ਹੋ ਰਹੇ ਨੇ, ਹੁਣ ਤੁਸੀਂ ਇਹ ਨਾ ਕਹੋ ਵੀ ਪੰਜਾਬ ਦੇ ਪੁੱਤ ਮਾਰੇ ਜਾ ਰਹੇ ਨੇ ਬਾਈ, ਇਹ ਗੱਲ ਗਲਤ ਹੈ, ਠੀਕ ਆ। ਤੇ ਬਾਕੀ ਬਾਈ ਤੁਹਾਡੇ ਹਰੇਕ ਦੀ ਆਪਦੀ ਸੋਚ ਆ ਯਾਰ, ਇਹ ਮੇਰੀ ਸੋਚ ਹੈਗੀ, ਤੁਸੀਂ ਪਤਾ ਨਹੀਂ ਸਹਿਮਤ ਹੋ ਨਹੀਂ ਸਹਿਮਤ ਹੋ, ਤੁਹਾਡੀ ਮਰਜ਼ੀ ਹੈਗੀ। ਤੇ ਮੇਰੇ ਇਹ ਵਿਚਾਰ ਨੇ ਬਾਈ, ਅੰਨਾ ਵਿਰੋਧ ਨਾ ਕਰੋ, ਠੀਕ ਆ। ਕਿਸੇ ਵੀ ਚੀਜ਼ ਦਾ ਅੰਨਾ ਵਿਰੋਧ ਜਿਹੜਾ ਹੁੰਦਾ ਉਹ ਗਲਤ ਹੁੰਦਾ ਗਾ। ਬਾਕੀ ਤੁਸੀਂ ਕੀ ਸੋਚਦੇ ਹੋ ਕਮੈਂਟ ਕਰਕੇ ਦੱਸਿਓ। ਹਾਂ ਬਾਈ, ਇੱਕ ਗੱਲ ਹੋਰ ਦੱਸਦਾ, ਹੁਣ ਨਾ ਕਈਆਂ ਦੇ ਮਿਰਚ ਲੱਗਣੀ ਆ।
ਜਿਨ੍ਹਾਂ ਦੇ ਮਿਰਚ ਲੱਗੂਗੀ, ਕਮੈਂਟ ਗਲਤ ਸੋਚ ਸਮਝ ਕੇ ਕਰਿਓ, ਕਿਉਂਕਿ ਮੈਂ ਕੋਈ ਭਲਾ ਪੁਰਸ਼ ਨਹੀਂ ਹੈਗਾ ਵੀ ਜੇ ਕੋਈ ਮੈਨੂੰ ਗਲਤ ਕਮੈਂਟ ਕਰੂਗਾ ਤਾਂ ਮੈਂ ਉਹਨੂੰ ਬਖਸ਼ ਦੂੰਗਾ। ਉਦੋਂ ਡਬਲ ਬਾਈ ਫਿਰ ਸ਼ਗਨ ਪਊਗਾ ਫਿਰ ਆਪਦਾ ਦੇਖ ਕੇ, ਠੀਕ ਹੈ ਨਾ? ਹਾਂ, ਕਿਉਂਕਿ ਜਿਹੜੇ ਕਈ ਭਗਤ ਹੁੰਦੇ ਨੇ ਨਾ, ਅੰਨੇ ਭਗਤ, ਜਿਹੜੇ ਵਿਹਲੇ ਬੈਠੇ ਹੁੰਦੇ ਨੇ, ਜਿਨ੍ਹਾਂ ਨੂੰ ਕੋਈ ਕੰਮ ਤਾਂ ਹੁੰਦਾ ਨਹੀਂ, ਉਹਨਾਂ ਨੇ ਚਵਲ ਮਾਰਨੀ ਹੁੰਦੀ, ਉਹ ਚਵਲ ਮਾਰਨ ਆਉਂਦੇ ਜ਼ਰੂਰ ਨੇ, ਮੈਨੂੰ ਪਤਾ। ਤੇ ਇਸ ਲਈ ਕਮੈਂਟ ਆਪਦਾ ਇਹ ਸੋਚ ਕੇ ਕਰਿਓ ਵੀ ਬਰਾਬਰ ਸ਼ਗਨ ਪੈ ਸਕਦਾ ਅੱਗਿਓਂ, ਠੀਕ ਹੈ? ਧੰਨਵਾਦ ਤੁਹਾਡਾ।